Khanna committee ਮੁਰਦਾਬਾਦ! Khanna committee ਮੁਰਦਾਬਾਦ! Khanna committee.
बहुत प्रॉब्लम है जी ये गली में। जब से ये गली बनी है तब से इसमें पानी, गंदा पानी पूरा आके गली के आगे लग जाता है। बच्चों का आना जाना, चाहे कोई मेहमान आना,
ਮਕਾਨ ਔਰ ਛੋਟੇ ਛੋਟੇ ਬੱਚੇ ਕਿੰਨੇ ਆ। ਕੋਈ ਬੱਚਾ ਇਹਦੇ ਵਿੱਚ, ਤੁਸੀਂ ਇਹ ਦੇਖੋ ਕਿ ਬੱਚਾ ਨਿਕਲ ਸਕਦਾ ਹੈ? ਔਰ ਇਹ ਪਾਣੀ ਕੋਈ ਬਰਸਾਤਾਂ ਦਾ ਪਾਣੀ ਨਹੀਂ ਹੈਗਾ, ਜਿਹੜਾ ਸੀਵਰੇਜ ਪਾਇਆ ਗਿਆ ਉਹਦਾ ਲੈਟਰਿੰਗ ਦਾ ਪਾਣੀ ਹੈ ਔਰ ਐਡੀ ਮੁਸ਼ਕ ਮਾਰ ਰਿਹਾ ਹੈ। ਤੁਸੀਂ ਆਪ ਕਿਹਾ ਕਿ ਇਹ ਖੜਿਆ ਨਹੀਂ ਜਾ ਰਿਹਾ ਔਰ ਅਸੀਂ ਕਿਸ ਹਿਸਾਬ ਨਾਲ ਰਹਿੰਦੇ ਹਾਂ। ਔਰ ਤੁਸੀਂ ਇੱਥੇ ਇਨਕੁਆਇਰੀ ਕਰੋ ਕਿੰਨੇ ਬੰਦਿਆਂ ਨੂੰ ਕੈਂਸਰ ਹੋ ਚੁੱਕਿਆ, ਕਿੰਨੇ ਬੰਦਿਆਂ ਦੀ ਕਿਡਨੀ ਖਰਾਬ ਹੋ ਚੁੱਕੀ ਹੈ, ਜਿਹਦੇ ਵਿੱਚ ਮੈਂ ਵੀ ਹਾਂ, ਮੇਰੀ ਵਾਈਫ ਨੂੰ ਵੀ ਕੈਂਸਰ ਹੋ ਗਿਆ, ਆਹ ਲੜਕਾ ਖੜਾ ਹੈ, ਇਹਦੇ ਫਾਦਰ ਸਾਹਿਬ ਨੂੰ ਵੀ ਕੈਂਸਰ ਹੋ ਚੁੱਕਿਆ ਹੈ। ਕਿੰਨੇ ਹੀ ਬੰਦੇ ਉਰੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna committee ਮੁਰਦਾਬਾਦ! Khanna committee ਮੁਰਦਾਬਾਦ! Khanna committee ਮੁਰਦਾਬਾਦ!
हाँ जी, क्या नाम है?
उर्मिला देवी।
तो क्या प्रॉब्लम है आपको?
बहुत प्रॉब्लम है जी ये गली में। जब से ये गली बनी है तब से इसमें पानी, गंदा पानी पूरा आके गली के आगे लग जाता है। बच्चों का आना जाना, चाहे कोई मेहमान आना, बहुत बुरा लगता है, बहुत औखा हैगा।
फिर किसी से कंप्लेंट नहीं की?
कंप्लेंट काफ़ी किए हैं, बंदे आते हैं, देख के चले जाते हैं। टैंकर वाले को फ़ोन करो, वो भी जल्दी नहीं आता है।
फिर?
हाँ, फिर ऐसे क्या करें, इसका कोई हल ही नहीं निकल रहा है।
कितना टाइम हो गया ये प्रॉब्लम को?
ये कटोकट 6 महीना हो गया।
अच्छा।
हाँ, 6 महीना से, जब से ठंडी शुरू हुई तब से हो गया। अब गर्मी भी आ गई, फिर भी वही हल हैगा, इसका कोई हल ही नहीं है।
ਗਲੀ ਬਾਰੇ ਨਹੀਂ, ਸ਼ਾਇਦ ਤਾਂ ਤੁਹਾਨੂੰ ਗਲੀ ਲੱਗ ਰਹੀ ਹੈ, ਪਰ ਸਾਨੂੰ ਤਾਂ ਇਹ ਤਲਾਅ ਲੱਗਣ ਲੱਗ ਗਿਆ, ਜਿਵੇਂ ਮੱਛੀਆਂ ਦਾ ਤਲਾਅ ਬਣਿਆ ਹੋਇਆ। ਇਸ ਗਲੀ ਦੇ ਵਿੱਚ ਦੇਖੋ ਕਿੰਨੇ ਮਕਾਨ ਔਰ ਛੋਟੇ ਛੋਟੇ ਬੱਚੇ ਕਿੰਨੇ ਆ। ਕੋਈ ਬੱਚਾ ਇਹਦੇ ਵਿੱਚ, ਤੁਸੀਂ ਇਹ ਦੇਖੋ ਕਿ ਬੱਚਾ ਨਿਕਲ ਸਕਦਾ ਹੈ? ਔਰ ਇਹ ਪਾਣੀ ਕੋਈ ਬਰਸਾਤਾਂ ਦਾ ਪਾਣੀ ਨਹੀਂ ਹੈਗਾ, ਜਿਹੜਾ ਸੀਵਰੇਜ ਪਾਇਆ ਗਿਆ ਉਹਦਾ ਲੈਟਰਿੰਗ ਦਾ ਪਾਣੀ ਹੈ ਔਰ ਐਡੀ ਮੁਸ਼ਕ ਮਾਰ ਰਿਹਾ ਹੈ। ਤੁਸੀਂ ਆਪ ਕਿਹਾ ਕਿ ਇਹ ਖੜਿਆ ਨਹੀਂ ਜਾ ਰਿਹਾ ਔਰ ਅਸੀਂ ਕਿਸ ਹਿਸਾਬ ਨਾਲ ਰਹਿੰਦੇ ਹਾਂ। ਔਰ ਤੁਸੀਂ ਇੱਥੇ ਇਨਕੁਆਇਰੀ ਕਰੋ ਕਿੰਨੇ ਬੰਦਿਆਂ ਨੂੰ ਕੈਂਸਰ ਹੋ ਚੁੱਕਿਆ, ਕਿੰਨੇ ਬੰਦਿਆਂ ਦੀ ਕਿਡਨੀ ਖਰਾਬ ਹੋ ਚੁੱਕੀ ਹੈ, ਜਿਹਦੇ ਵਿੱਚ ਮੈਂ ਵੀ ਹਾਂ, ਮੇਰੀ ਵਾਈਫ ਨੂੰ ਵੀ ਕੈਂਸਰ ਹੋ ਗਿਆ, ਆਹ ਲੜਕਾ ਖੜਾ ਹੈ, ਇਹਦੇ ਫਾਦਰ ਸਾਹਿਬ ਨੂੰ ਵੀ ਕੈਂਸਰ ਹੋ ਚੁੱਕਿਆ ਹੈ। ਕਿੰਨੇ ਹੀ ਬੰਦੇ ਉਰੇ ਕੈਂਸਰ, ਲੇਕਿਨ ਪ੍ਰਸ਼ਾਸਨ ਸਿਰਫ ਕਿਉਂ ਸੁਣਵਾਈ ਨਹੀਂ ਕਿ ਇਹ ਗਰੀਬ ਏਰੀਆ ਹੈ।
ਇਹੀ ਅਗਰ ਕਿਤੇ ਇਹਦੇ ਬੜੇ ਸਾਹੂਕਾਰ ਰਹਿੰਦੇ ਹੁੰਦੇ, ਫਿਰ ਇੱਥੇ ਸਾਰਾ ਕੁਝ ਸਹੀ ਰਹਿਣਾ ਸੀ। ਔਰ ਤੁਸੀਂ ਦੇਖੋ ਕਿੰਨਾ ਕਚਰਾ ਪਿਆ ਹੈ, ਤੂੰ ਕਹਿੰਦੇ ਸਫਾਈ ਹੈ। ਅਸੀਂ ਮੰਤਰੀ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ, ਇੱਕ ਪਾਸੇ ਤਾਂ ਕਹਿੰਦੇ ਸਰਕਾਰ ਹੈ, ਹੁਣ ਕਮੇਟੀ ਔਰ ਸਰਕਾਰ ਦੀ ਲੜਾਈ ਹੈ, ਉਹਦੇ ਵਿੱਚ ਗਰੀਬ ਬੰਦਾ ਕਿਉਂ ਪਿੱਛੇ? ਅਸੀਂ ਕੰਪਲੇਂਟਾਂ ਦੇ ਦੇ ਕੇ ਥੱਕ ਗਏ। ਟੈਂਕਰ ਵਾਲਾ ਆਂਦਾ ਕਿਤੇ 3-4 ਦਿਨ ਬਾਅਦ ਜਾਂ 2 ਦਿਨ ਬਾਅਦ ਆ ਕੇ ਇੱਕ ਟੈਂਕਰ ਭਰ ਕੇ ਲੈ ਜਾਂਦਾ। ਆ ਤੁਸੀਂ ਦੇਖੋ 11 ਵੱਜ ਚੁੱਕੇ ਆ, ਹਜੇ ਤੱਕ ਪਾਣੀ ਆਈ ਖੜਾ ਹੈ। ਸਵੇਰੇ 8 ਵਜੇ, 7:30 ਵਜੇ ਬੱਚੇ ਨੇ ਸਕੂਲ ਜਾਣਾ ਹੁੰਦਾ ਹੈ, ਬਗੈਰ ਸਕੂਟਰੀ, ਬਗੈਰ ਮੋਟਰਸਾਈਕਲ ਤੋਂ ਬੱਚੇ ਲੰਘ ਨਹੀਂ ਸਕਦੇ। ਜੇ ਕਿਸੇ ਗਰੀਬ ਬੱਚੇ ਕੋਲ, ਉਹਦੇ ਫਾਦਰ ਕੋਲ ਸਕੂਟਰ ਮੋਟਰਸਾਈਕਲ ਨਹੀਂ, ਉਹ ਵਿਚਾਰੇ ਗੋਦੀ ਚੱਕ ਕੇ ਪੈਦਲ ਪਾਣੀ 'ਚ ਲੰਘ ਕੇ ਲੈ ਕੇ ਜਾਂਦੇ ਆ। ਔਰ ਇੰਨਾ ਗੰਦਾ ਪਾਣੀ, ਇੰਨੀ ਸਮੈਲ ਆ ਰਹੀ ਹੈ। ਐਮਸੀ ਨੂੰ ਸ਼ਰਮ ਨਹੀਂ, ਕਮੇਟੀ ਨੂੰ ਸ਼ਰਮ ਨਹੀਂ, ਸਰਕਾਰਾਂ ਨੂੰ ਸ਼ਰਮ ਨਹੀਂ। ਕਰੋੜਾਂ ਰੁਪਈਆ ਕੇਂਦਰ ਸਰਕਾਰ ਤੋਂ ਆਇਆ ਸੀ ਅਮਰੁਤ ਸਕੀਮ ਦੇ ਵਿੱਚ, ਸ਼ਾਇਦ ਮੇਰੇ ਖਿਆਲ 200 ਕਰੋੜ ਦੇ ਕਰੀਬ ਪੈਸਾ ਆਇਆ ਸੀ, ਜਿਹੜਾ ਸੀਵਰੇਜ ਪਾਉਣ ਵਾਸਤੇ ਪੈਸਾ ਆਇਆ ਸੀ। ਉਹ ਸੀਵਰੇਜ ਵਿੱਚ ਘਪਲਾ ਹੋਇਆ ਸੀ। ਮੈਂ ਮੰਤਰੀ ਸਾਹਿਬ ਨੂੰ ਤੁਹਾਡੇ ਜਰੀਏ ਕਹਿਣਾ ਚਾਹੁੰਦਾ ਕਿ ਮੰਤਰੀ ਸਾਹਿਬ ਸਰਕਾਰ ਦੇ ਵਿੱਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਕਿ ਉਹ ਸੀਵਰੇਜ ਦੀ ਇਨਕੁਆਇਰੀ ਕਰਕੇ ਉਹਨਾਂ ਦੇ ਪਰਚੇ ਹੋਣਗੇ ਜਿਨ੍ਹਾਂ ਨੇ ਘਪਲੇ ਕੀਤੇ ਆ। ਪਰਚੇ ਤਾਂ ਹੋਏ ਨਹੀਂ, ਲੇਕਿਨ ਸਾਨੂੰ ਆਹ ਗੰਦ ਭੋਗਣਾ ਪੈ ਰਿਹਾ। ਸਾਰਾ ਲੈਟਰਿੰਗ ਦਾ ਪਾਣੀ ਗਲੀ ਦੇ ਵਿੱਚ ਹੈ। ਅੱਜ ਅਸੀਂ ਮਜਬੂਰੀ 'ਚ ਘੱਟੋ ਘੱਟ 6 ਮਹੀਨੇ, ਸਾਲ ਦੇ ਕਰੀਬ ਹੋ ਗਏ ਇਹ ਹਾਲਾਤ। ਦੱਸੋ ਕਿਹੜਾ ਕੋਈ ਲੀਡਰ ਆ ਰਿਹਾ, ਕੋਈ ਐਮਸੀ ਆ ਰਿਹਾ ਜਾਂ ਕੋਈ ਬੰਦਾ ਉਰੇ ਆ ਕੇ ਖੜਦਾ ਹੋਵੇ? ਇਹ ਅੱਜ ਦਾ ਪਾਣੀ ਦੇਖੋ, ਕਾਈ ਕਿਵੇਂ ਜੰਮੀ ਪਈ ਹੈ, ਕੋਈ ਉਰੇ ਸੁਧ ਲੈਣ ਨਹੀਂ ਆ ਰਿਹਾ। ਇਹ ਜੇ ਨਹੀਂ ਹੱਲ ਕਰਦੇ, ਸਾਨੂੰ ਮਜਬੂਰੀ 'ਚ ਅਸੀਂ ਇੱਕ ਵਾਰ ਕੰਪਲੇਂਟ ਜ਼ਰੂਰ ਦੇਵਾਂਗੇ ਕਮੇਟੀ 'ਚ। ਈਓ ਸਾਹਿਬ ਨਾਲ ਵੀ ਇੱਕ ਵਾਰ ਮੇਰੀ ਗੱਲ ਹੋਈ ਸੀ। ਅਗਰ ਨਹੀਂ ਹੱਲ ਕਰਦੇ, ਅਸੀਂ ਕਮੇਟੀ ਦੇ ਬਾਹਰ ਧਰਨਾ ਪ੍ਰਦਰਸ਼ਨ ਵੀ ਕਰਾਂਗੇ। ਬਾਕੀ ਜੋ ਸਾਡੇ ਤੋਂ ਬਣ ਹੁੰਦਾ ਅਸੀਂ ਉਹ ਕਰਾਂਗੇ, ਜੇ ਇਹਨਾਂ ਨੇ ਕੋਈ ਹੱਲ ਨਾ ਕੀਤਾ।